ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਜੈਤਸਰੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗਿ। ਤਜੀ ਸਿਆਣਪ ਚਿੰਤ ਵਿਸਾਰੀ ਅਹੰ ਛੋਡਿਓ ਹੈ ਤਿਆਗ। ਇਹ ਧਿਆਨ ਨਾਲ ਪਦ ਉਚਾਰਨ ਕਰਨੇ ਆ। ਅਬ ਮੈਂ ਇੱਥੇ ਠਮਕ ਲਾ ਦੇਣੀ ਹੈ, ਸੁਖ ਪਾਇਓ ਇੱਥੇ ਵਿਸਰਾਮ ਹੈ। ਗੁਰ ਆਗਿਆ ਨਹੀਂ ਕਹਿਣਾ, ਆਮ ਪਾਠੀ ਸਿੰਘ ਆਗਿਆ ਕਹਿ ਜਾਂਦੇ ਨੇ, ਹੇਠਾ ਅੱਧਾ ਯਈਆ ਹੈ, ਐੜਾ ਉਚਾਰਨ ਕਰਨਾ, ਪੂਲਾ ਬੋਲਣਾ ਆਗਿ।
ਆਗਿਆ ਆਗਿਆ।
ਤਜੀ ਸਿਆਣਪ ਚਿੰਤ ਵਿਸਾਰੀ ਅਹੰਗ ਛੋਡਿਓ ਹੈ ਤਿਆਗਿ, ਇਸ ਤਰ੍ਹਾਂ ਐੜੇ ਨਾਲ ਉਚਾਰਨ ਕਰਨਾ।
ਅੰਗ ਸ਼ੁਭਿਆ ਤਿਆਗ ਤਿਆਗਿਆ ਤਿਆਗਿਆ।
ਰਹਾਉ। ਜੋ ਦੇਖੋ ਤੋ ਸਗਲ ਮੋਹਿ ਮੋਹਿਯੋ, ਜੋ ਦੇਖੋ ਤੋ ਸਗਲ ਮੋਹਿ ਮੋਹਿਯੋ, ਤੋ ਸਰਨ ਪਰਿਓ ਗੁਰ ਭਾਗ। ਗੁਰ ਭਾਗ ਨਹੀਂ ਕਹਿ ਦੇਣਾ, ਤੋ ਸਰਨ ਪਰਿਓ ਗੁਰ, ਇੱਥੇ ਠਮਕ ਲਾ ਦੇਣੀ ਹੈ, ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਓ ਸਾਗਰ ਪਾਵਕ ਕੋ, ਜੋ ਸੰਤ ਭਿੱਟੇ ਵੱਡ ਭਾਗ। ਜਨ ਨਾਨਕ ਸਰਬ ਸੁਖ ਪਾਏ, ਮੂਰੂ ਹਰ ਚਰਨੀ ਚਿਤ ਲਾਗ।
ਜੈਤਸਰੀ ਮਹੱਲਾ ਪੰਜਵਾ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾ ਮੰਤਰ ਹਰ ਨਾਮਾ।
ਹਾਂਜੀ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ।
ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕਿ ਜਮਹਿ ਡਰਾ। ਆਇਓ ਦੁਖ ਹਰਣ ਸਰਣ ਕਰੁਣਾ ਪਤ।
ਹਾਂਜੀ, ਆਇਓ ਆਇਓ ਦੁਖ ਹਰਣ, ਇੱਥੇ ਠਮਕ, ਸਰਣ ਕਰੁਣਾ ਪਾਤ।
ਗਹਿਓ ਚਰਨ ਆਸਰਾ।
ਗਹਿਓ ਚਰਨ ਆਸਰਾ।
ਨਾਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਅਪਿਓ ਪੀਓ ਗਤ ਥੀਓ ਭਰਮਾ, ਕਹੁ ਨਾਨਕ ਅਜਰ ਜਰਾ।
ਜੀ ਅਪਿਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਉਚਾਰਨ ਕਰਨਾ, ਅਪਿਓ ਇਸ ਤਰ੍ਹਾਂ ਬੋਲਣਾ, ਅਪਿਓ ਪੀਓ, ਇੱਥੇ ਠਮਕ।
ਗਤ ਥੀਓ ਭਰਮਾ, ਇੱਥੇ ਵਿਸਰਾਮ ਹੈ। ਕਹੋ ਨਾਨਕ ਅਜਰ ਜਰਾ।
ਜੈਤਸਰੀ ਮਹੱਲਾ ਪੰਜਵਾ। ਜਾ ਕੋ ਭਏ ਗੋਵਿੰਦ ਸਹਾਈ, ਸੂਖ ਸਹਿਜ ਆਨੰਦ ਸਗਲ ਸਿਓ, ਵਾ ਕੋ ਬਿਆਦ ਨ ਕਾਈ। ਰਹਾਉ। ਦੀਸੈ ਸਭ ਸੰਗ ਰਹਿ ਅਲੇਪਾ, ਨਹਿ ਵਿਆਪੈ ਓਨ ਮਾਈ।
ਹਾਂਜੀ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਦੀਸੈ ਸਭ ਸੰਗ ਰਹਿ ਰਹਿ ਅਲੇਪਾ, ਨਹਿ ਵਿਆਪੈ ਓਨ ਮਾਈ।
ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ।
ਨਹਿ ਵਿਆਪੈ ਓਨ, ਇੱਥੇ ਠਮਕ ਲੱਗੇਗੀ, ਨਹਿ ਵਿਆਪੈ ਓਨ ਮਾਈ।
ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ। ਦਇਆ ਮਇਆ ਕਿਰਪਾ ਠਾਕੁਰ ਕੀ, ਸੇਈ ਸੰਤ ਸੁਭਾਈ।
ਹਾਂਜੀ, ਦਇਆ ਮਾਇਆ ਕਿਰਪਾ ਠਾਕੁਰ ਕੀ, ਇੱਥੇ ਵਿਸਰਾਮ, ਸੇਈ ਸੰਤ ਸੁਭਾਈ।
ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ।
ਜੈਤਸਰੀ ਮਹੱਲਾ ਪੰਜਵਾ। ਗੋਬਿੰਦ ਜੀਵਨ ਪ੍ਰਾਨ ਧਨ ਰੂਪ।
ਗੋਬਿੰਦ ਪਦ ਤੇ ਵਿਸਰਾਮ ਲਾ ਦੇਣਾ ਹੈ। ਗੋਬਿੰਦ ਜੀਵਨ ਪ੍ਰਾਨ ਧਨ ਰੂਪ।
ਅਗਿਆਨ ਮੋਹ ਮਗਨ ਮਹਾ ਪ੍ਰਾਨੀ, ਅੰਧਿਆਰੇ ਮਹਿ ਦੀਪ।
ਅੰਧਿਆਰੇ ਮਹਿ ਦੀਪ।
ਰਹਾਉ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਆਨੂਪ। ਅਨਿਕ ਬਾਰ ਕਰੋ ਤੇ ਬੰਦਨ,
ਅਨਿਕ ਬਾਰ ਕਰੋ ਤਿਹ ਬੰਦਨ।
ਮਨਹਿ ਚੜਾਵੋ ਧੂਪ।
ਹਾਂਜੀ, ਚਰਾਵੋ ਭਾਰਾ ਉਚਾਰਨ ਕਰਨਾ। ਚਰਾ ਮਨਹਿ ਚਰਾਵੋ ਧੂਪ।
ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ।
ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਦਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰਾ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।